ਚੰਡੀਗੜ੍ਹ ਨੂੰ ਸਟੇਟ ਦਾ ਦਰਜਾ ਦੇ ਕੇ ਪੰਜਾਬ ਨਾਲੋਂ ਜੀਰਖਪੁਰ ਮਹਾਲੀ ਦਾ ਰੋਪੜ ਵਾਲਾ ਹਿੱਸਾ ਕੱਟ ਕੇ ਨਾਲ ਲਾ ਕੇ ਇੱਕ ਵੱਖਰੀ ਸਟੇਟ ਬਣਾਉਣ ਦਾ ਵੀ ਅਗਲੀ ਤਿਆਰੀ ਇਹ ਕਰ ਚੁੱਕੇ ਆ ਤੇ ਲਾਣਤ ਪਾਉਣਾ ਮੈਂ ਇਹਨਾਂ ਲੋਕਾਂ ਨੂੰ ਜਿਹੜੇ ਹੋਰ ਡਰਾਮੇ ਕਰਦੇ ਆ ਉਹ ਜਾ ਕੇ ਯੂਨੀਵਰਸਿਟੀ ਦੇ ਵਿੱਚ ਹੁਣ ਆ ਬਾਦਲਾ ਨੂੰ ਪੁੱਛਣਾ ਚਾਹੁੰਨਾ ਮੈਂ ਕਾਂਗਰਸੀਆਂ ਨੂੰ ਪੁੱਛਣਾ ਚਾਹਣਾ ਬੁੱਕਲਾਂ ਨੂੰ ਪੁੱਛਣਾ ਚਾਹਣਾ ਪੰਜਾਬੀਓ ਧਿਆਨ ਮਾਰਿਓ ਇਹਨਾਂ ਦੀ ਜ਼ਰੂਰਤ ਪਤਾ ਕਿਵੇਂ ਪਈ ਐ ਯੂਨੀਵਰਸਿਟੀ ਕਿਵੇਂ ਖੋਹੀ ਗਈ ਐ ਇਹਨਾਂ ਦੀ ਜ਼ਰੂਰਤ ਤਾਂ ਪਈ ਐ ਪਿਛਲੇ 20 ਸਾਲ ਤੋਂ ਪਿਛਲੇ 20 ਸਾਲ ਤੋਂ ਜਿੰਨੇ ਵੀ ਮੁੱਖ ਮੰਤਰੀ ਰਹੇ ਆ ਪ੍ਰਕਾਸ਼ ਬਾਦਲ ਤੋਂ ਲੈ ਕੇ ਕੈਪਟਨ ਅਮਰਿੰਦਰ ਤੋਂ ਲੈ ਕੇ ਤੇ ਆ ਭਵੰਤ ਤੋਂ ਲੈ ਕੇ ਜਿੰਨੇ ਵੀ ਇੱਥੇ ਮੁੱਖ ਮੰਤਰੀ ਰਹੇ ਆ ਪਿਛਲੇ 20 ਸਾਲ ਤੋਂ ਇੱਕ ਵੀ ਮੁੱਖ ਮੰਤਰੀ ਕਿਸੇ ਵੀ ਸੈਨੇਟ ਦੇ ਮੀਟਿੰਗ 'ਚ ਨਹੀਂ ਗਿਆ ਕੋਈ ਪੰਜਾਬ ਦਾ ਸਿੱਖਿਆ ਮੰਤਰੀ ਨਹੀਂ ਗਿਆ ਕਿਸੇ ਵੀ ਮੀਟਿੰਗ ਦੇ ਵਿੱਚ ਚਾਰ ਮੈਂਬਰ ਹੁੰਦੇ ਆ ਸਰਕਾਰ ਵੱਲੋਂ ਮੁੱਖ ਮੰਤਰੀ ਸਿੱਖਿਆ ਮੰਤਰੀ ਤੇ ਦੋ ਮੌਜੂਦਾ ਐਮਐਲਏ ਆ ਬੋਕਰਾਂ ਦਾ ਹਾਲ ਦੇਖ ਲਓ ਆ ਡਰਾਮੇ ਕਰੀ ਜਾਂਦਾ ਖੜਾ ਉੱਥੇ ਭਵੰਤ ਤਰਨ ਤਾਰਨ ਸਾਡੀ ਯੂਨੀਵਰਸਿਟੀ ਖੋ ਕੇ ਲੈ ਗਏ ਜੀ ਰੋਜ਼ ਤਾਂ ਤੁਮ ਅਮਰ ਸ਼ਾਨਾ ਗੱਲਾਂ ਕਰਦਾ ਫੋਨ ਤੇ ਟੈਲੀਫੋਨ ਤੇ ਗੱਲ ਹੁੰਦੀ ਹੈ ਤੇਰੀ ਤੇਰੀ ਮਿਲੀ ਭੁਗਤ ਹੈ ਤੇਰੀ ਅੰਦਰੋਂ ਸਹਿਮਤੀ ਹੈ ਉੱਤੋਂ ਇਕੱਲੀ ਬਿਆਨਬਾਜ਼ੀ ਹੈ ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ ਅਸੀਂ ਹਾਈ ਕੋਰਟ ਜਾਵਾਂਗੇ ਜੀ ਕੀ ਕਰ ਲੈਣਾ ਸੁਪਰੀਮ ਕੋਰਟ ਜਾ ਕੇ ਅੱਗੇ ਪਾਣੀਆਂ ਦਾ ਹੱਕ ਕੀ ਕਰ ਲਿਆ ਤੂੰ ਔਰ ਜਾਇਤ ਲਾ ਕੇ ਜੰਦਾਇਆ ਡਰਾਮਾ ਆਇਆ ਕਰਕੇ ਬੀਬੀਐਮਬੀ ਦੇ ਉੱਤੇ ਹੁਣ ਅਗਲੇ ਨੇ ਲਿਆ ਕੇ ਗੱਡ ਤਾਂ ਬੰਝ ਉੱਥੇ ਸੀਆਈਐਸ ਸੀਆਈਐਸਫ ਦੇ ਹਵਾਲੇ ਕਰਤਾ ਬੀਬੀਐਮਬੀ ਲਾਹਧਰਨਾ ਲਾ ਮੋਰਚਾ ਲਾ ਜਾਂਦਾ ਹੁਣ ਜਾ ਕੇ ਸੱਦ ਲੋਕਾਂ ਨੂੰ ਮਾਰਿਆ ਇੱਕ ਪੰਜਾਬ ਦੇ ਲੋਕੋ ਇਹਨਾਂ ਦਲਾਲ ਲੋਕਾਂ ਨੇ ਦਿੱਲੀ ਦੇ ਦੱਲੇ ਲੋਕਾਂ ਨੇ ਉਹ ਪੰਜਾਬ ਮਾਰਤਾ ਤਬਾਹ ਕਰਤਾ ਇਹ ਸਾਰੇ ਉਹ ਲੋਕ ਨੇ ਮੈਨੂੰ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਲੋਕੋ ਇਹਨਾਂ ਨੂੰ ਸਵਾਲ ਕਰੋ ਵੀ ਪਿਛਲੇ 20 ਸਾਲਾਂ ਤੋਂ ਇੱਕ ਵੀ ਬੰਦਾ ਕਿਸੇ ਵੀ ਮੀਟਿੰਗ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਿੱਖਿਆ ਮੰਤਰੀ ਐਮਐਲਏ ਕਿਉਂ ਨਹੀਂ ਗਿਆ ਆ ਚਾਰ ਬੰਦੇ ਹੁਣ ਭਵੰਤਮਾਨ ਇਹਦਾ ਆਪਣਾ ਹੈਗਾ ਦੂਜਾ ਮੈਂਬਰ ਹੈ ਸਿੱਖਿਆ ਮੰਤਰੀ ਮੈਂਬਰ ਹੈ ਦੋ ਐਮਐਲਏ ਕੋ ਆਪਣਾ ਕੀ ਨਾ ਉਹ ਅਨਵਿਰ ਭੁੱਲਰ ਮੁਖਸਰ ਤੋਂ ਐਮਐਲਏ ਜਿਹੜਾ ਤੇ ਇੱਕ ਜਿਹੜਾ ਹੈਗਾ ਆ ਬੱਗਪੁਰਣ ਦਾ ਐਮਐਲਏ ਸੁਖਾਨੰਦ ਅਮਰਤਪਾਲ ਇੱਕ 4 ਸਾਲ ਹੋ ਗਏ 4 ਸਾਲਾਂ ਦੇ ਵਿੱਚ ਇਹਨਾਂ ਦੇ ਇੱਕ ਵੀ ਬੰਦਾ ਇੱਕ ਵੀ ਬੰਦਾ ਨਾ ਮੁੱਖ ਮੰਤਰੀ ਨਾ ਸਿੱਖਿਆ ਮੰਤਰੀ ਨਾ ਦੋਨੇ ਮੇਰੇ ਐਮਐਲਏ ਇਹਦੇ ਸੈਨੇਟ ਦੇ ਮੈਂਬਰ ਆ ਇੱਕ ਵੀ ਮੀਟਿੰਗ ਨਹੀਂ ਗਏ ਪਿਛਲੇ 4 ਸਾਲਾਂ ਚ ਰਿਕਾਰਡ ਕੱਢ ਕੇ ਦੇਖ ਲਿਓ ਤੇ ਤੁਹਾਨੂੰ ਹੋਰ ਦੱਸਦਾ ਸੋਮ ਪ੍ਰਕਾਸ਼ ਕੇਂਦਰੀ ਮੰਤਰੀ ਕਿਰਨ ਖੇਰ ਐਮਪੀ ਜਿਹੜੀ ਰਹੀ ਹੈ ਚੰਡੀਗੜ੍ਹ ਤੋਂ ਤੇ ਜਿੰਨੇ ਉਹਨਾਂ ਨੇ ਨਾਮਿਨੇਟ ਕੀਤੇ ਹੋਏ ਮੈਂਬਰ ਸੀਗੇ ਸੈਨੇਟ ਦੇ ਵਿੱਚ ਸਿੰਡੀਕੇਟ ਦੇ ਵਿੱਚ ਸਾਰੇ ਬੰਦੇ ਉਹਨਾਂ ਦੇ ਹਰ ਮੀਟਿੰਗ ਦੇ ਵਿੱਚ ਆਉਂਦੇ ਰਹੇ ਆ ਇਹ ਕਨ ਜੁਨੀਵਰਸਿਟੀ ਖੋ ਕੇ ਲੈ ਗਈ ਹੱਦ ਹੋ ਗਈ ਯਾਰ ਰੱਬ ਦਾ ਵਾਸਤਾ ਪੰਜਾਬ ਦੇ ਲੋਕੋ ਸਮਝੋ ਕਹਾਣੀ ਕੀ ਆ ਇਹ ਜਿਹੜੀ ਸੰਘ ਦੀ ਨੀਤੀ ਹੈ ਆਰਐਸਐਸ ਦੀ ਨੀਤੀ ਹੈ ਜਿਹੜੀ ਇਹ ਜਿਹੜੀ ਭਾਪੀ ਆ ਇਹ ਯੂਨੀਵਰਸਟੀਆਂ ਤੇ ਕਾਲਜਾਂ ਤੇ ਸਕੂਲਾਂ ਤੇ ਤੁਹਾਡੇ ਐਜੂਕੇਸ਼ਨ ਸਿਸਟਮ ਤੇ ਕਬਜ਼ਾ ਕਿਉਂ ਕਰਨਾ ਚਾਹੁੰਦੇ ਆ ਸੋਚੋ ਕਿਉਂਕਿ ਇਹਨਾਂ ਨੇ ਆਪਣੀ ਵਿਚਾਰਧਾਰਾ ਜਿਹੜੀ ਇੱਕ ਦੇਸ਼ ਇੱਕ ਧਰਮ ਇੱਕ ਬੋਲੀ ਦੀ ਗੱਲ ਕਰਦੇ ਆ ਆਪਣੀ ਵਿਚਾਰਧਾਰਾ ਦੀ ਇਹ ਗੱਲ ਕਰਦੇ ਆ ਸਾਰਿਆਂ ਨੂੰ ਇਸ ਸਮਾਜ ਜਣਾ ਚਾਹੁੰਦੇ ਆ ਸਿਮੂਲੇਟ ਕਰ ਦੇਣਾ ਚਾਹੁੰਦੇ ਆ ਉਹਦੀ ਇਹ ਗੱਲ ਕਰਦੇ ਆ ਉਹ ਕਿਵੇਂ ਜਾਊਗੀ ਦੁਨੀਆ 'ਚ ਉਹ ਪੰਜਾਬ 'ਚ ਕਿਵੇਂ ਜਾਊਗੀ ਉਹ ਦੂਜੇ ਸੂਬਿਆਂ 'ਚ ਕਿਵੇਂ ਜਾਊ ਪੂਰੇ ਭਾਰਤ 'ਚ ਕਿਵੇਂ ਜਾਊਗੀ ਜਦੋਂ ਇਹਨਾਂ ਦੇ ਹੱਥ ਸਾਰਾ ਤੁਹਾਡਾ ਸਿੱਖਿਆ ਦਾ ਕੰਟਰੋਲ ਆ ਗਿਆ ਇਹ ਆਪਣੇ ਹਿਸਾਬ ਨਾਲ ਉੱਥੇ ਸਿਲੇਬਸ ਸੈੱਟ ਕਰਨਗੇ ਆਪਣੇ ਹਿਸਾਬ ਨਾਲ ਸਾਹਿਤ ਆਪਣੇ ਹਿਸਾਬ ਨਾਲ ਧਾਰਮਿਕ ਆਪਣੇ ਹਿਸਾਬ ਨਾਲ ਇਤਿਹਾਸਕ ਸਾਰਾ ਕੁਝ ਆਪਣੇ ਹਿਸਾਬ ਨਾਲ ਸੈੱਟ ਕਰਕੇ ਤੁਹਾਡੇ ਜਵਾਕਾਂ ਨੂੰ ਪ੍ਰੋਸਨਗੇ ਸਕੂਲਾਂ ਚ ਕਾਲ ਜਾਂ ਯੂਨੀਵਰਸਿਟੀਾਂ ਚ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਵੀ ਸਭੀ ਚ ਲੈ ਕੇ ਆਏ ਆ ਤੁਸੀਂ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹਣਾ ਹੈ ਭਾਨਸਿਆਂ ਜਵਾਬ ਨਹੀਂ ਇਸ ਗੱਲ ਦਾ ਪੂਰੇ ਦੱਖਣ ਨੇ ਸਾਊਥ ਨੇ ਕੇਰਲਾ ਕਰਨਾਟਕਾ ਆਂਧਰਾ ਦਲਗਾਨਾ ਤਾਮਿਲਨਾਡੂ ਪੱਛਮੀ ਬੰਗਾਲ ਨੇ ਕਿਸੇ ਵੀ ਸੂਬੇ ਨੇ ਨਿਊ ਐਜੂਕੇਸ਼ਨ ਪਾਲਿਸੀ ਨੂੰ ਆਪਣੇ ਸੂਬੇ 'ਚ ਲਾਗੂ ਨਹੀਂ ਕੀਤਾ ਤੇ ਤੂੰ ਸਭ ਤੋਂ ਪਹਿਲਾਂ 2022 'ਚ ਜਦੋਂ ਮੁੱਖ ਮੰਤਰੀ ਬਣਿਆ ਸੋਚਣ ਤੋਂ ਬਾਅਦ ਤੂੰ ਦੂਜਾ ਕੰਮ ਇਹ ਕੀਤਾ ਕਿ ਤੂੰ ਇਹਨਾਂ ਦੀ ਨਿਊ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਆ ਕੀ ਨੀਤੀ ਆ ਪਤਾ ਉਹੀ ਨੀਤੀ ਐ ਜਿਹੜੀ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਕਿਵੇਂ ਇਹ ਚਾਹੁੰਦੇ ਵੀ ਸਾਰੀਆਂ ਬੋਲੀਆਂ ਖਤਮ ਕਰ ਦੇਣੀਆਂ ਨੇ ਬਣਸਵੰਤਾ ਖਤਮ ਕਰ ਦੇਣੀ ਆ ਆਪਣੇ ਹਿਸਾਬ ਨਾਲ ਇਤਿਹਾਸ ਪੜਾਉਣਗੇ ਮ ਇਤਿਹਾਸ ਨੂੰ ਇਤਿਹਾਸ ਬਣਾ ਕੇ ਇਤਿਹਾਸ ਨੂੰ ਮ ਇਤਿਹਾਸ ਬਣਾ ਕੇ ਪੜਾਉਣਗੇ ਇ ਤਾਂ ਇਹ ਚੱਲ ਰਿਹਾ ਹੈ ਨਾ ਸਿਸਟਮ ਜਿਉਂਵਰਸਿਟੀ ਐਵੇਂ ਨਹੀਂ ਵੀ ਇਹਨਾਂ ਨੂੰ ਕੀ ਲੋੜ ਹੈ ਜਿਉਂਵਰਸਿਟੀ ਦਾ ਖੋਣ ਦੀ 200 ਕਾਲਜਾਂ ਜਿਉਂਵਰਸਿਟੀ ਅਧੀਨ ਤਰੀਬਨ 200 ਕਾਲਜਾਂ ਉਹ ਸਾਰੇ ਕਾਰਜਾਂ ਦੇ ਵਿੱਚ ਜਿੰਨੇ ਕੋਈ ਪ੍ਰੋਫੈਸਰ ਲੱਗਣੇ ਆ ਕੋਈ ਹੋਰ ਅਧਿਕਾਰੀ ਲੱਗਣੇ ਆ ਉਹ ਸਾਰੇ ਫਿਰ ਆਪਣੇ ਬੰਦੇ ਫਿੱਟ ਕਰਨਗੇ ਉਹਨਾਂ ਰਾਹੀਂ ਸਾਰੀ ਆਪਣੀ ਨੀਤੀ ਨੂੰ ਲੈ ਕੇ ਜਾਣਗੇ ਇੱਥਾਂ ਤੱਕ ਸੋ ਪੰਜਾਬ ਦੇ ਲੋਕੋ ਹੱਥ ਵਨ ਕੇ ਤੁਹਾਨੂੰ ਬੇਨਤੀ ਹੈ ਵਾਸਤਾ ਭਰਾਵੋ ਰੱਬ ਦਾ ਵਾਸਤਾ ਓਏ ਸੁੱਤੇ ਹੋਏ ਪੰਜਾਬ ਦੇ ਲੋਕੋ ਜਾਗੋ ਯਾਰ ਜਾਗੋ ਆ ਤਰਨਤਾਰਨ ਭਾਨ ਸਿੰਘ ਤੂੰ ਕਹਿੰਦਾ ਮੈਂ ਅੱਜ ਬਿਆਨ ਸੁਣਿਆ ਕਿ ਮੈਂ 58000 ਨੌਕਰੀ ਦੇਤੀ ਕਹਿ ਰਹੇ ਹਨ ਲੈ ਮੈਂ ਤੁਹਾਨੂੰ ਅੰਕੜੇ ਦੱਸਣ ਲੱਗਾ ਹਾਂ ਅੰਕੜੇ ਸੁਣ ਲਓ ਪੀਐਸਪੀਸੀਐਲ ਦੇ ਵਿੱਚ ਜਲੰਧਰ ਸਰਕਲ ਦੇ ਵਿੱਚ ਏਲਮ ਰੱਖੇ ਗਏ ਆ 52 ਬੰਦੇ ਧਿਆਨ ਮਾਰਿਓ एएलएम ਰੱਖੇ 52 ਬੰਦੇ ਜਿਹਦੇ ਵਿੱਚੋਂ 45 ਬੰਦੇ ਬਾਹਰਲੇ ਸੂਬਿਆਂ ਦੇ 52 ਚੋਂ 45 ਆਪੀ ਲਾ ਲਓ ਕਿੰਨੇ ਪਰਸੈਂਟ ਹੋਗੇ ਅੱਗੇ ਆਜੋ ਨਵਾਂ ਸਰਕਲ ਦੇ ਵਿੱਚ 55 ਬੰਦਿਆਂ ਦੇ ਵਿੱਚੋਂ 44 ਬੰਦੇ ਬਾਹਰਲੇ ਆ ਜਿਹੜੇ ਕਹਿੰਦਾ 52000 ਮੈਨਾਂ ਨੌਕਰੀ ਦਿੱਤੀ ਆ ਅੱਗੇ ਆਜੋ ਬੈਟਰੀ ਇੰਸਪੈਕਟਰ ਰੱਖੇ ਨੇ ਦੋ ਵਾਰੀ ਪਹਿਲਾਂ 5 ਰੱਖੇ 4 ਬਾਹਰਲੇ ਫਿਰ 25 ਰੱਖੇ 23 ਬਾਹਰਲੇ ਆ 25 ਰੱਖੇ 13 ਬਾਹਰਲੇ ਦੇਖੋ ਕਿੱਧਰ ਨੂੰ ਜਾ ਰੀਆਂ ਪੰਜਾਬ ਦੀਆਂ ਨੌਕਰੀਆਂ ਕਿਸ ਤਰੀਕੇ ਨਾਲ ਹੈ ਹਾਠੋਕਾ ਬਣ ਕੇ ਸੈਂਟਰ ਦਾ ਕਿਵੇਂ ਪੰਜਾਬ ਦਾ ਨੁਕਸਾਨ ਕਰ ਰਿਹਾ ਅੱਗੇ ਆ ਜਾਓ ਪੰਪ ਪੰਪ ਆਪਰੇਟਰ ਰੱਖਿਆ 27 ਬੰਦੇ 17 ਬੰਦੇ ਬਾਹਰ ਲਏ ਆ ਅੱਗੇ ਆਓ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਚ ਭਰਤੀਆਂ ਹੋ ਰਹੀਆਂ ਨੇ ਹੋਰ ਮੈਹਕਮਿਆਂ 'ਚ ਭਰਤੀਆਂ ਹੋ ਰਹੀਆਂ ਨੇ ਪੰਜਾਬ ਤੋਂ 60 ਤੋਂ 70 ਫੀਸਦੀ ਬੰਦੇ ਬਾਹਰਲੇ ਸੂਬਿਆਂ ਦੇ ਭਰਤੀ ਕੀਤੇ ਜਾ ਰਹੇ ਆ ਅੱਗੇ ਚਲੋ ਸਹਿਕਾਰੀ ਖੰਡ ਮਿਲਦੇ ਵਿੱਚ ਤਾਂ 166 ਪੋਸਟਾਂ ਕੱਢੀਆਂ ਸੀ ਉਹ ਚ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਜਿਹੜੀ ਪਹਿਲੀ ਤੋਂ ਲੈ ਕੇ 10ਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਲਾਜ਼ਮੀ ਆ ਜ਼ਰੂਰੀ ਆ ਜੇ ਕਿਸੇ ਨੇ ਭਰਤੀ ਹੋਣਾ ਹੈ ਤਾਂ ਉਹ ਸ਼ਰਤ ਹੀ ਖਤਮ ਕਰਤੀ ਗੁਰੂ ਰਵਿਦਾਸ ਯੂਨੀਵਰਸਿਟੀ ਅਜਲਮਾਦ ਜਿਹੜੀ ਯੂਨੀਵਰਸਿਟੀ ਹੈ ਗੁਰੂ ਰਵਿਦਾਸ ਅਜਲਮਾਦ ਯੂਨੀਵਰਸਿਟੀ ਹਿਸ਼ਾਰਪੁਰ 38 ਸਾਮੀਆਂ ਕੱਢੀਆਂ ਉਹ ਯੂਨੀਵਰਸਿਟੀ ਦੇ ਵਿੱਚ ਕਾਦੀਆਂ ਅਸਿਸਟੈਂਟ ਪ੍ਰੋਫੈਸਰਾਂ ਦੀਆਂ ਤੇ ਐਸੋਸੀਏਟ ਐਸੋਸੀਏਟ ਜਿਹੜੇ ਪ੍ਰੋਫੈਸਰ ਨੇ ਉਹਨਾਂ ਦੀਆਂ 38 ਸਮੀਆਂ 38 ਪੋਸਟਾਂ ਕੱਢੀਆਂ ਨੇ ਜਿਹਦੇ ਵਿੱਚੋਂ ਪੰਜਾਬੀ ਦੀ ਸ਼ਰਤ ਖਤਮ ਕਰਤੀ ਪਤਾ ਕੀ ਕਰਤਾ ਕੀ ਨੋਟੀਫਿਕੇਸ਼ਨ ਜਾਰੀ ਹੋਇਆ ਉੱਥੇ ਕਹਿੰਦੇ ਕੋਈ ਲੋੜ ਨਹੀਂ ਪੰਜਾਬੀ ਦੀ ਜਿਹੜਾ ਬੰਦਾ ਉੱਥੇ ਆ ਕੇ ਜਿੱਥੋਂ ਮਰਜ਼ੀ ਆ ਕੇ ਭਰਤੀ ਹੋ ਜੇ ਤੇ 3 ਸਾਲਾਂ ਦੇ ਵਿੱਚ ਨੌਕਰੀ ਲੱਗਣ ਤੋਂ ਬਾਅਦ ਜੁਆਇਨਿੰਗ ਕਰਨ ਤੋਂ ਬਾਅਦ ਤਿੰਨਾਂ ਸਾਲਾਂ ਦੇ ਵਿੱਚ ਉਹ ਇੱਕ ਪੰਜਾਬੀ ਦਾ ਟੈਸਟ ਦੇ ਕੇ ਉਹ ਇੱਕ ਪਾਸ ਕਰ ਦੇ ਉਹ ਬੰਦਾ ਮੰਨ ਲਿਆ ਜਾਊਗਾ ਵੀ ਉਹ ਨੌਕਰੀ ਦੇ ਕਾਬਲ ਆ ਹੱਦ ਹੋ ਗਈ ਯਾਰ ਭਾਨਸਿਆ ਮੈਂ ਤੈਨੂੰ ਚੈਲੰਜ ਕਰਦਾ ਜਾਂ ਤਾਂ ਮੇਰੀ ਆ ਇਹਨਾਂ ਗੱਲਾਂ ਨੂੰ ਝੂਠਾ ਸਾਬਤ ਕਰ ਤੇ ਮੇਰੇ ਦੇ ਪਰਚਾ ਦੇ ਜੇ ਮੈਂ ਗਲਤ ਕਹਿ ਰਿਹਾ ਤੇ ਨਹੀਂ ਜਿਹੜੀ ਗੱਲ ਮੈਂ ਕਹਿਣਾ ਇਹਦਾ ਜਵਾਬ ਦੇ ਵੀ ਤੂੰ ਨੀਰੋ ਬਣ ਕੇ ਬੰਸਰੀ ਵਜਾ ਰਹੇਂ ਜਿਵੇਂ ਰੋਮ ਸੜਦਾ ਸੀ ਨਾ ਵਲਦਾ ਸੀ ਮਚਦਾ ਸੀ ਉੱਬਲਦਾ ਸੀ ਤੇ ਰੋਮ ਤੇ ਉਥੇ ਨੀਰੋ ਬੰਸਰੀ ਵਜਾਉਂਦਾ ਸੀ ਤੂੰ ਐਸ ਤਰ੍ਹਾਂ ਤਮਾਸ਼ਵੀਨ ਬਣ ਕੇ ਚੁਟਕਲੇ ਕਹਾਣੀਆਂ ਗੱਪ ਛੜਪ ਬਾਦਲ ਮਾਰੇ ਉਹ ਮਾਰੇ ਸੀ ਉਹ ਕਾਂਗਰਸੀ ਮਾਰੇ ਤਾਂ ਤੈਨੂੰ ਲਿਆਂਦਾ ਸੀ ਕਿਉਂ ਬਰਬਾਦ ਕਰਨ ਤੇ ਤੁਰਿਆ ਆ ਸਾਰੀਆਂ ਜ਼ਮੀਨਾਂ ਦੇ ਅੱਖ ਰੱਖੀ ਬੈਠਾ ਜਿੰਨੇ ਪਬਲਿਕ ਸੈਕਟਰ ਆ ਉਹ ਵੇਚੀ ਜਾਣਾ ਆ 879 ਕਿਲੇ ਮਹਾਲੀ ਦੀ ਗਮਾੜਾ ਓਕਾਇਰ ਕਰਨ ਜਾ ਰਹੀ ਹੈ ਆ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਤੁਸੀਂ ਅ 1500 ਕਿੱਲਾ ਤੇ ਅੱਖ ਰੱਖੀ ਬੈਠੇ ਆ ਉਹ ਤੋਂ ਅਗਲੀ ਅਗਲੀ ਸਟੋਰੀ ਉਹ ਆ ਆ ਆਪਣੇ ਬਾਗਬਾਨੀ ਵਿਭਾਗ ਦੀ ਜ਼ਮੀਨਾਂ 300 ਕਿੱਲਾ ਯਾਰ ਕਿੱਥੇ ਪੰਜਾਬ ਦੇ ਲੋਕੋ ਹੱਦ ਹੋ ਗਈ ਤੁਹਾਡੇ ਵੀ ਯਾਰ ਹਲੇ ਵੀ ਆ ਤਰਨ ਤਰਨ ਦੇ ਲੋਕ ਓਏ ਬਹੁਤ ਵਧੀਆ ਸਰਕਾਰ ਆ ਜੀ ਜਾ ਯਾਰ ਤੁਹਾਡੇ ਉਹ ਕੱਲੇ ਨਜ ਲਈ ਲਾਤ ਲਈ ਅੱਖਾਂ ਦੇ ਪੱਟੀ ਬੰਨੀ ਬੈਠੇ ਆ ਓਏ ਤਬਾਹ ਕਰੀ ਤੁਰੇ ਜਾਂਦੇ ਆਰੇ ਲੋਕ ਪੰਜਾਬ ਨੂੰ ਮੈਂ ਫੇਰ ਕਹਣਾ ਭਾਂਸਿਆ ਜਾਂ ਤਾਂ ਇਹਨਾਂ ਮੇਰੀਆਂ ਗੱਲਾਂ ਨੂੰ ਝੂਠਾ ਸਾਬਤ ਕਰਕੇ ਤੇ ਦੱਸ ਜਾਂ ਮਰੇ ਦੇ ਪਰਚਾ ਵੀ ਲੱਖਾਂ ਗਮਰਾਹ ਕਰਦਾ ਲੋਕਾਂ ਨੂੰ ਲੱਖਾਂ ਝੂਠ ਬੋਲਦਾ ਮੈਂ ਤੈਨੂੰ ਅੰਕੜੇ ਪੇਸ਼ ਕਰ ਦਿੰਦਾ ਵੀ ਇੰਨੇ-ਇੰਨੇ ਬੰਦੇ ਤੇਰੇ ਹਰ ਮੈਕਹਮੇ ਚ ਬਾਹਰ ਲਿਆ ਕੋਈ ਵਾਈਟ ਪੇਪਰ ਜਾਰੀ ਕਰ ਨੌਕਰੀਆਂ ਦਾ ਕਿਉਂ ਨਹੀਂ ਕਰਦੇ ਤੁਸੀਂ ਵਾਈਟ ਪੇਪਰ ਜਾਰੀ ਕਰੋ 58000 ਨੌਕਰੀ ਦਿੱਤੀ ਆ ਦੱਸੋ ਸੋ ਭਾਈ ਇੰਨੀ ਕੁ ਬੇਨਤੀ ਆ ਯਾਰ ਰੋਜ਼ ਕਲਪਨੇ ਆ ਰੋਜ਼ ਮਗਜ ਖਪਾਈ ਕਰਦੇ ਆ ਤੁਹਾਡੇ ਨਾਲ ਪਤਾ ਨਹੀਂ ਕਿੱਥੇ ਸੁੱਤੇ ਪਏ ਹਾਂ ਯਾਰ ਹੌਲੀ ਹੌਲੀ ਕਰਕੇ ਬਾਈ ਇਹ ਸ਼ੁਰੂਆਤ ਇੱਥੋਂ ਹੋ ਪਹਿਲੇ ਹੀ ਪੰਜਾਬ ਦਾ ਵੱਡਿਆ ਟੁੱਕਿਆ ਪਿਆ ਪਹਿਲਾਂ ਪੰਜਾਬ ਦੇ ਪੱਲੇ ਕੀ ਆ ਥੋੜੇ ਡੈਮ ਹੈਡਵਰਕਸ ਦਰਿਆ ਬੀਬੀਐਮਬੀ ਸਾਡੇ ਪੱਲੇ ਰਹਿ ਕੀ ਗਿਆ ਯਾਰ ਅਜ ਯੂਨੀਵਰਸਿਟੀ ਲੈ ਗਏ ਚੰਡੀਗੜ੍ਹ ਦਾ ਲੈ ਹੀ ਗਏ ਚੰਡੀਗੜ੍ਹ ਜਿਹਦਾ ਪੰਜਾਬੀ ਘਟ ਗਿਣਤੀ ਰਹਿ ਗਏ ਮੈਂ 10% ਰਹਿ ਗਏ ਹੁਣ ਉੱਥੇ ਲੈ ਲਓ ਚੰਡੀਗੜ੍ਹ ਹੁਣ ਉਹਦੇ ਨੂੰ ਵਧਿਆ ਆ ਕੰਮ ਹੁਣ ਪੰਜਾਬ ਚ ਖੜ ਜੋ 5-7 ਸਾਲ ਤੁਸੀਂ 54 ਸਾਲਾਂ ਦੀ ਪੰਜਾਬ 'ਚ ਘਟ ਗਣਤੀ ਹੋ ਜਾਣਾ। ਹੁਣ ਜੁੱਤੀਆਂ ਪੈਂਦੀਆਂ ਦੇਖਿਓ ਫਿਰ। ਜਿਹੜੇ ਹਾਲ ਤੁਸੀਂ ਫੜੇ ਆ ਨਾ ਵੀ ਆਪਾਂ ਕੀ ਲੈਣਾ ਆਪਾਂ ਨੂੰ ਕੀ ਐ। ਕਿ ਨਹੀਂ ਆ ਪੰਜਾਬੀ ਉਹ ਨਹੀਂ। ਉਹ ਕਿੱਥੇ ਟਿਕ ਬੈਂਦੇ ਨੇ? ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਯਾਰ। ਕਿੱਥੇ ਅੰਦਰ ਜਿਹਦੇ ਦਰਦ ਤੜਫਾ ਨਾ ਉਹ ਬੰਦੇ ਫਿਰ ਰਜਾਈਆਂ 'ਚ ਨਹੀਂ ਪੈਂਦੇ ਸੌਂਦੇ। ਅੱਜ ਇਹ ਪੰਜਾਬ ਦੀ ਹੋਂਦ ਨੂੰ ਬਚਾਉਣਾ ਨਾ ਤੁਸੀਂ। ਇਹ ਸੱਭਿਆਚਾਰ ਨੂੰ ਬਚਾਉਣਾ ਯਾਰ। ਫਿਰ ਇੱਛੇ ਨਾ ਇਹ ਸੌਣ-ਸੂਣ ਵਾਲਾ ਵੇਲਾ ਨਹੀਂ ਰਿਹਾ ਹੁਣ। ਗੱਜਾ ਮੈਂ ਜਾਂਗਾ ਡੱਬਾ ਲੋਟ ਪਾਈ ਦਿਓ ਨਾ ਨਿਕਲੋ ਕਰਾਂ ਜੋ ਯਾਰ ਆਓ ਮੇਰਾ ਵੀਰ ਆਪਾਂ 10 ਤਰੀਕ ਨੂੰ ਇਕੱਠੇ ਹੋਣਾ ਸਹਾਣਾ ਸਾਹਿਬ ਗੁਰਦੁਆਰੇ ਦੇ ਕੋਲੇ 10 ਵਜੇ ਉੱਥੋਂ ਚੱਲਣਾ ਯੂਨੀਵਰਸਿਟੀ ਨੂੰ ਜਾਂ ਜਿੱਥੇ ਵੀ ਤੁਸੀਂ ਆ ਸਕਦੇ ਆ ਤਾਂ ਉੱਥੇ ਵੀ ਤੁਸੀਂ ਆ ਜਾਓ ਪਹੁੰਚੋ ਮੇਰਾ ਵੀਰ ਹਰ ਹਾਲ ਯੂਨੀਵਰਸਿਟੀ ਦੇ ਵਿੱਚ ਵੱਡੀ ਗੰਟੀ ਅੱਜ ਵੀ ਹੀਰਾ ਕੱਟ ਕੇ ਇਹ ਹਰ ਇੱਕ ਦਾ ਫਰਜ ਆ ਯਾਰ ਇਹ ਪਹਿਲਾਂ ਲਾਹੌਰ Shimla ਤੇ ਉਸ ਤੋਂ ਬਾਅਦ ਇੱਥੇ ਆ ਕੇ ਬਣੀ ਹੈ ਚੰਡੀਗੜ੍ਹ ਦੇ ਵਿੱਚ ਇਹ ਵੀ ਹੁਣ ਖੋਣ ਨੂੰ ਪੈ ਗਿਆ ਯਾਰ ਤੇ ਪੁੱਛੋ ਬੀਜੇਪੀ ਵਾਲਾ ਨੂੰ ਸਵਾਲ ਜਿਹੜੇ ਰੋਜ਼ ਭਕਾਈ ਮਾਰਦੇ ਆ ਅਲੋਖ ਵੀ ਕਹਿਣ ਲੱਗੇ ਯਾਰ ਬੀਜੇਪੀ ਨੂੰ ਦੇਖ ਲਓ ਦੇਖ ਲਓ ਬੀਜੇਪੀ ਨੂੰ ਹਾਲੇ ਤਾਂ ਆਏ ਨਹੀਂ ਇਹ ਹਾਲੇ ਨਾਲ ਦੀ ਬੀ ਟੀਮ ਨਹੀਂ ਖੇਡ ਰਹੀ ਆ ਜਿਹੜੀ ਇਹਨਾਂ ਦੀ ਕੇਜਰੀਵਾਲ ਦੀ ਟੀਮ ਹੈ ਹਲਾ ਭਵੰਤ ਨੂੰ ਮੋਰਾ ਬਣਾ ਕੇ ਖੇਡ ਰਿਹਾ ਜਿੱਦੇ ਸਿੱਧੇ ਰੂਪ ਚ ਆ ਕੇ ਤੁਹਾਡਾ ਹਾਲ ਦੇਖੀ ਕਰਦੇ ਕੀ ਆ ਇਹ ਸੋ ਮੇਰਾ ਵੀਰ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਆਓ ਯਾਰ ਆਪਾਂ ਸਾਰੇ ਇਕੱਠੇ ਹੋ ਕੇ ਮੇਰਾ ਵੀਰ 10 ਤਰੀਕ ਨੂੰ ਯੂਨੀਵਰਸਿਟੀ ਨਹੀਂ ਬਚਾਉਣੀ ਪੰਜਾਬ ਦਾ ਮਾਨ ਪੰਜਾਬ ਦਾ ਸਤਕਾਰ ਸਾਡੇ ਸਿਰਾਂ ਦਾ ਤਾਜ ਸਾਡਾ ਸਾਡੀ ਧਰੋਹਰ ਸਾਡਾ ਇਤਿਹਾਸ ਬਹੁਤ ਵੱਡਾ ਜੁੜਿਆ ਹੋਇਆ ਉਸ ਯੂਨੀਵਰਸਿਟੀ ਦੇ ਨਾਲ ਅਸੀਂ ਉਹਨੂੰ ਬਚਾਉਣ ਲਈ ਆਉਣਾ ਸੋ ਮੇਰਾ ਵੀਰ ਸਾਰਿਆਂ ਨੂੰ ਮੇਰੀ ਬੇਨਤੀ ਆ ਬਹੁਤ ਤੋਂ ਵੱਧ 10 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਯੂਨੀਵਰਸਿਟੀ ਪਹੁੰਚਣਾ ਵਾਰੀ ਖਾਲਸਾ ਵਾਹਿਗੁਰੂ ਜੀ ਕੀ ਫਤਹ